ਆਪਾਂ ਪਹਿਲਾਂ ਵੀ ਗੱਲ ਕੀਤੀ, ਟਰੱਕਾਂ ਦੀ ਗੱਲ ਕੀਤੀ, ਟਰੱਕਾਂ ਦੇ ਨਾਲ ਜੁੜੀਆਂ ਹੋਈਆਂ ਲੜਾਈਆਂ ਦੀ ਗੱਲ ਕੀਤੀ। ਇੱਕ ਹੋਰ ਮਸਲਾ ਇੱਦਾਂ ਦਾ ਭਖਿਆ ਹੋਇਆ, ਦੋ ਧਿਰਾਂ ਦੇ ਵਿੱਚ ਸਪੈਸ਼ਲਾਂ ਦੀ ਕਹਿੰਦੇ ਢੋਆ ਢੁਆਈ ਨੂੰ ਭਰਨ ਨੂੰ ਲੈ ਕੇ ਰੌਲਾ ਪੈ ਗਿਆ, ਕਾਫੀ ਲੜਾਈ ਹੋਈ, ਇੱਥੋਂ ਤੱਕ ਕਿ ਟਰੱਕ ਤੱਕਾਂ ਦੇ ਸ਼ੀਸ਼ੇ ਭੰਨ ਦਿੱਤੇ ਗਏ। ਪਰ ਕਿਹਦੀ ਸ਼ਹਿ 'ਤੇ ਇਹ ਸਾਰਾ ਕੁਝ ਹੋ ਗਿਆ, ਕਿਹਦੇ ਮਗਰ ਕੌਣ ਖੜਾ ਸੀਗਾ?
ਦੇਖੋ, ਜਦੋਂ ਵੀ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਆ, ਕੋਈ ਤੇ ਕੋਈ ਖੜਾ ਹੀ ਹੁੰਦਾ ਹੈ ਨਾ,
ਹੂੰ।
ਕੋਈ ਨਾ ਕੋਈ ਤੇ ਹੁੰਦਾ ਹੀ ਆ।
ਜੀ।
ਅਸਲ ਦੇ ਵਿੱਚ ਇਹ ਜਿਹੜੇ ਟੈਂਡਰ ਵਗੈਰਾ ਹੁੰਦੇ ਆ, ਇਹ ਵੀ ਤੇ ਉਸੇ ਕਹਿ ਲਓ ਕਿ ਨੈਟਵਰਕ ਦਾ ਹੀ ਹਿੱਸਾ ਨਾ, ਜਿਹਦੀ ਮੈਂ ਤੁਹਾਨੂੰ ਅਕਸਰ ਗੱਲ ਕਰਦਾ ਹੁੰਦਾ, ਫਸਲ ਖਰੀਦ।
ਹੂੰ। ਜੀ।
FCI ਦੇ ਟੈਂਡਰ ਨੇ ਇਹ।
ਹੂੰ।
ਟੈਂਡਰ ਲਏ ਇੱਕ ਠੇਕੇਦਾਰ ਨੇ। ਠੇਕੇਦਾਰ ਕਥਿਤ ਤੌਰ ਤੇ ਜਿਹੜਾ ਦੋਸ਼ ਲਾਉਂਦਾ ਉਹ ਇਹ ਆ ਕਿ ਬਈ ਇੱਕ ਮੋਬਾਈਲ ਨੰਬਰ ਤੋਂ ਫੋਨ ਆਉਂਦਾ ਹੈ, ਕਿਹਾ ਇਹ ਜਾ ਰਿਹਾ ਸੀਗਾ ਕਿ ਮੈਂ ਵਿਧਾਇਕ ਉਗੋਕੇ ਦਾ ਪੀਏ ਬੋਲਦਾ,
ਹੂੰ। ਜੀ। ਹੂੰ।
ਠੀਕ ਹੈ ਜੀ, ਤੇ ਬਈ ਇੱਦਾਂ ਨਹੀਂ ਹੋਏਗਾ, ਮਤਲਬ ਕਿ ਇੱਕ ਸਪੈਸ਼ਲ ਪਿੱਛੇ 1 ਲੱਖ ਰੁਪਈਆ ਲੱਗੇਗਾ। ਉਹ ਕਹਿੰਦੇ ਕੋਈ ਨੰਬਰ ਕਢਾਇਆ ਸੀ ਤੇ ਵਿਧਾਇਕ ਸਾਹਿਬ ਦਾ ਕਥਿਤ ਤੌਰ ਤੇ
ਜੀ। ਹੂੰ।
ਗੱਲ ਕਰਨ ਵਾਲਾ ਪਤਾ ਨਹੀਂ ਕੌਣ।
ਜੀ।
ਤੇ ਉਸ ਤੋਂ ਬਾਅਦ ਟਰੱਕ ਯੂਨੀਅਨ ਵਾਲਿਆਂ ਨੇ ਵੀ ਕੋਈ ਰੇੜਕਾ ਪਾਇਆ, ਕਿਉਂਕਿ ਜਿਹੜਾ ਉਹਨਾਂ ਦਾ ਇਲਾਕਾ ਹੈ ਉਹ ਸ਼ਾਇਦ ਪਿੰਡ ਉਹਨਾਂ ਦਾ ਧਨੌਲਾ, ਕੰਮ ਉਹ ਇੱਥੇ ਕਰ ਰਹੇ ਸਨ ਇੱਧਰ ਆ ਕੇ।
ਜੀ। ਹੂੰ।
ਤਾਂ ਹੁੰਦਾ ਕੀ ਆ ਕਿ ਉਹ ਕਹਿੰਦੇ ਕਿ ਤਿੰਨ ਅਸੀਂ ਲਾ ਲਈਆਂ ਸਪੈਸ਼ਲਾਂ।
ਜੀ।
ਯੂਨੀਅਨ ਵਾਲਿਆਂ ਕਿਹਾ ਕਿ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਪਰ ਤੁਸੀਂ ਜਾਣੋ ਤੇ ਵਿਧਾਇਕ ਸਾਹਿਬ ਜਾਣਨ।
ਹੂੰ। ਹੂੰ। ਜੀ।
ਉਹ ਕਹਿੰਦੇ ਕਿ ਇਹ ਗੱਲਾਂ ਹੋਈਆਂ। ਉਸ ਤੋਂ ਬਾਅਦ ਜਦੋਂ ਚੌਥੀ ਸਪੈਸ਼ਲ ਲਾਉਣੀ ਸੀ ਤਾਂ ਉਸ ਵੇਲੇ ਭੰਨ ਤੋੜ ਹੋਈ ਆ ਸਾਜਰੇ ਸਵੇਰੇ।
ਹੂੰ। ਹੂੰ। ਜੀ।
ਤਾਂ ਉਹ ਤਾਂ ਫਿਰ ਉਂਗਲ ਕਥਿਤ ਤੌਰ ਤੇ ਉਠਾ ਹੀ ਰਹੇ ਨੇ।
ਹੂੰ।
ਹੁਣ ਵਿਧਾਇਕ ਸਾਹਿਬ ਦਾ ਹਾਲੇ ਤੱਕ ਕੋਈ ਆਫੀਸ਼ੀਅਲੀ ਇਹਦੇ ਤੇ ਬਿਆਨ ਨਹੀਂ ਆਇਆ, ਪਰ ਮੈਂ ਦੇਖ ਰਿਹਾ ਸੀਗਾ ਕਿ ਸ਼ਾਇਦ ਕਿਤੇ ਵਿਧਾਨ ਸਭਾ ਦੇ ਬਾਹਰ ਕੋਈ ਸਟੇਟਮੈਂਟ ਜਾਰੀ ਕਰ ਦੇਣਾ, ਤਾਂ ਉਹਦੇ ਵਿੱਚ ਕਿਤੇ ਵੀ ਮੈਨੂੰ ਨਾ ਤਾਂ ਉਹ ਸਵਾਲ ਨਜ਼ਰ ਆਇਆ ਨਾ ਜਵਾਬ ਨਜ਼ਰ ਆਇਆ।
ਜੀ। ਹੂੰ।
ਜਦ ਕਿ ਅੱਜ ਅਖਬਾਰਾਂ 'ਚ ਖਬਰ ਲੱਗੀ ਆ।
ਹੂੰ।
ਇੱਕ ਅਖਬਾਰ ਨੇ ਵੀ ਵਾਰ-ਵਾਰ ਯਤਨ ਕੀਤਾ, ਕਿਉਂਕਿ ਉਹ ਤੇ ਹੁਣ ਬਜਟ ਦੇ ਵਿੱਚ ਸੀਗੇ, ਇਜਲਾਸ ਦੇ ਵਿੱਚ ਸੀਗੇ, ਤਾਂ ਜ਼ਾਹਰਾ ਜਿਹੀ ਗੱਲ ਆ ਕਿ ਟੈਲੀਫੋਨ ਤਾਂ ਕਿਸੇ ਦਾ ਕੀ ਚੁੱਕਿਆ ਜਾਣਾ, ਜੇ ਚੁੱਕੇਗਾ ਵੀ ਤਾਂ ਉਹਨਾਂ ਦਾ ਸਟਾਫ ਚੁੱਕੇਗਾ।
ਜੀ। ਜੀ। ਹੂੰ।
ਪਰ ਉਹਨਾਂ ਨੂੰ ਇਹ ਸਾਫ਼ ਕਰਨਾ ਚਾਹੀਦਾ। ਕਿਉਂ? ਕਿਉਂਕਿ ਜਿਹੜੇ ਉਹ ਹੈਗੇ ਨੇ ਠੇਕੇਦਾਰ, ਜਦੋਂ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਕਿ ਅਸੀਂ ਵੀ ਆਮ ਆਦਮੀ ਪਾਰਟੀ ਵਾਲੇ ਹਾਂ ਜੀ।
ਜੀ। ਇਹ ਵੀ ਬੜਾ ਮਸਲਾ, ਪਹਿਲਾਂ ਵੀ ਇਹੋ ਜਿਹਾ ਹੀ ਮਸਲਾ ਪਿਆ ਸੀ ਉਹ ਪ੍ਰਧਾਨਗੀ ਵਾਲਾ।
ਉਹ ਵੀ ਆਮ ਆਦਮੀ ਪਾਰਟੀ ਵਾਲਾ ਹੀ ਸੀਗਾ ਨਾ, ਉਹ ਵੀ ਇਹਨਾਂ ਦੇ ਬੰਦੇ ਸੀ।
ਜੀ। ਹੂੰ।
ਉਹ ਕਹਿੰਦੇ ਆ ਜੀ ਕਿ ਅਸੀਂ ਮਤਲਬ ਕਿ ਆਮ ਆਦਮੀ ਪਾਰਟੀ ਦੇ ਸਪੋਰਟਰ ਹਾਂ ਤੇ ਸਾਡੇ ਨਾਲ ਹੀ ਆਹ ਕੁਛ ਹੋ ਰਿਹਾ।
ਜੀ। ਹੂੰ।
ਗੁਰੂ ਹਰਸਹਾਏ ਦੇ ਵਿੱਚ ਵੀ ਕੀ ਹੋਇਆ ਸੀਗਾ ਕਿ ਆਮ ਆਦਮੀ ਪਾਰਟੀ ਦੇ ਹੀ ਬੰਦੇ MLA ਤੇ ਜਾਂ ਆਮ ਆਦਮੀ ਪਾਰਟੀ ਵਾਲਿਆਂ ਤੇ ਵਰ ਰਹੇ ਸੀ।
ਜੀ। ਜੀ।
ਮਲੋਟ ਦੇ ਵਿੱਚ ਕੀ ਹੋਇਆ ਸੀ? ਸਭ ਤੋਂ ਪਹਿਲਾਂ ਜਿਹੜਾ ਰਿਵੋਲਟ ਹੋਇਆ ਆਪਦੀ ਹੀ ਪਾਰਟੀ ਦੇ ਖਿਲਾਫ, ਆਪਦੀ ਹੀ ਸਰਕਾਰ ਦੇ ਖਿਲਾਫ, ਉਹ ਮਲੋਟ ਤੋਂ ਹੋਇਆ ਸੀ, ਜਿੱਥੇ ਇਹਨਾਂ ਦੇ ਜਿਹੜੇ
ਹੂੰ। ਮਲੋਟ ਤੋਂ ਹੋਇਆ ਸੀ, ਬਿਲਕੁਲ। ਉਸ ਤੋਂ ਬਾਅਦ ਮੈਨੂੰ ਲੱਗਦਾ ਤੀਜਾ ਮਸਲਾ ਤੇ ਇਹੀ ਆ ਗਿਆ ਆਪਣੇ ਸਾਹਮਣੇ ਹੀ।
ਨਹੀਂ ਕਈ ਨੇ, ਹੁਣ ਤਾਂ ਕਈ ਨੇ, ਮਤਲਬ ਉੱਥੇ ਵੀ ਕੀ ਸੀਗਾ ਕਿ ਤਿੰਨ ਚਾਰ ਮੁੰਡੇ ਜਿਨ੍ਹਾਂ ਨੇ ਮਲੋਟ ਦੇ ਵਿੱਚ ਇਹਨਾਂ ਦੀ ਮੋੜੀ ਗੱਡੀ ਸੀ, ਉਹ ਹੀ ਮੰਤਰੀ ਸਾਹਿਬਾਂ ਦੇ ਘਰ ਦੇ ਅੱਗੇ ਧਰਨੇ ਤੇ ਬਹਿ ਗਏ ਸੀ।
ਹੂੰ। ਜੀ। ਹੂੰ।
ਮਤਲਬ ਕਿ ਸ਼ੁਰੂ ਤੋਂ ਮਲੋਟ ਤੋਂ ਲੈ ਕੇ ਜੇ ਆਪਾਂ ਦੇਖੀਏ ਕਈ ਸ਼ਹਿਰਾਂ ਤੱਕ ਇਹ ਮਾਮਲਾ ਗਿਆ ਕਿ ਇਹਨਾਂ ਦੇ ਆਪਸ ਦੀ ਜਿਹੜੀ ਕਹਾਣੀ ਸੀਗੀ ਨਾ, ਉਹ ਹੀ ਸੜਕਾਂ ਤੇ ਆਈ ਆ।
ਹੂੰ।
ਹੁਣ ਇੰਤਜ਼ਾਰ ਕਰਦੇ ਆ ਕਿ ਵਿਧਾਇਕ ਸਾਹਿਬ ਇਹਦੇ ਤੇ ਪੱਖ ਰੱਖਣ ਤੇ ਸਰਕਾਰ ਨੂੰ ਵੀ ਚਾਹੀਦਾ।
ਜੀ।
ਹੁਣ ਦੇਖੋ, ਉਦਣ ਬੀਬੀ ਭਰਾਜ ਵਾਲਾ ਰੌਲਾ ਪਿਆ ਤੇ ਬੀਬੀ ਭਰਾਜ ਨੇ ਆਖਿਆ ਕਿ ਇਹ ਤੇ ਚੀਜ਼ਾਂ ਜਿਹੜੀਆਂ ਨੇ ਭਾਈ ਉਹ ਸਰਕਾਰ ਵੱਲੋਂ ਬਈ ਕੋਈ ਹੈ ਨਹੀਂ ਗਿਆ, ਰੈਕੋਗਨਾਈਜ਼ਡ ਹੀ ਨਹੀਂ ਹੈ।
ਹੂੰ। ਹੂੰ। ਜੀ।
ਤੇ ਰੌਲੇ ਸਭ ਤੋਂ ਜ਼ਿਆਦਾ ਤੁਹਾਡੇ ਸਰਕਾਰ ਨਾਲ ਜੁੜੇ ਲੋਕਾਂ ਦੇ ਪੈ ਰਹੇ ਆ, ਟਰੱਕਾਂ ਦੇ ਪੈ ਰਹੇ ਆ ਜਾਂ ਟਰੱਕ ਯੂਨੀਅਨਾਂ ਦੇ ਪੈ ਰਹੇ ਨੇ, ਟੈਂਡਰਾਂ ਦੇ ਪੈ ਰਹੇ ਆ।
ਸਰਕਾਰ ਵਿੱਚ ਇਨਵੋਲਵ ਹੋ ਜਾਂਦੀ ਹਰ ਵਾਰੀ। ਜੀ। ਹੂੰ।
ਤਾਂ ਇਹ ਟੈਂਡਰ ਵਾਲਾ ਸਿਸਟਮ ਵੀ ਨਾ ਇੱਥੇ ਮੈਂ ਤੁਹਾਨੂੰ ਦੱਸਾਂ ਕਿ ਲਾਠ ਵਾਲਾ ਮਸਲਾ ਹੀ ਬਣ ਗਿਆ, ਜਿਹਦੀ ਲਾਠੀ ਉਹਦੀ ਮੱਝ।
ਜੀ। ਹੂੰ।
ਇਹ ਪਹਿਲਾਂ ਵੀ ਮਤਲਬ ਕਿ ਬੜੇ ਸਿਰ ਪੱਟੇ ਆ ਟੈਂਡਰਾਂ ਟੂੰਡਰਾਂ। ਅੱਗੇ ਟੈਂਡਰ ਭਰਨ ਗਿਆ ਹੀ ਲੜਾਈਆਂ ਹੋ ਜਾਂਦੀਆਂ ਸੀਗੀਆਂ।
ਹੂੰ। ਜੀ।
ਮੁਕਤਸਰ ਆਪਣੇ ਭਰੇ ਜਾਂਦੇ ਹੁੰਦੇ ਸੀ ਮਲੋਟ ਦੇ, ਇੱਥੋਂ ਫਿਰ ਬੱਸਾਂ ਭਰ ਭਰ ਕੇ ਜਾਂਦੀਆਂ ਹੁੰਦੀਆਂ ਸੀ, ਟੈਂਡਰ ਭਰਨ ਗਿਆ ਹੀ ਵੀ ਭਰਨ ਨਹੀਂ ਦੇਣੇ।
ਹੂੰ। ਹੂੰ। ਜੀ।
ਸਰ ਭਰਨ ਤੋਂ ਹੀ ਲੜਾਈਆਂ ਹੁੰਦੀਆਂ ਰਹੀਆਂ ਨੇ, ਅੱਜ ਵੀ ਉਹ ਜਾਰੀ ਹੈ। ਮੈਂ ਤੇ 20 ਸਾਲ ਬਾਅਦ, 30 ਸਾਲ ਬਾਅਦ ਫੇਰ ਦੇਖਦਾ ਤੇ ਕਮਾਲ ਆ।
ਹੂੰ।
ਬਸ ਸਿਰਫ ਤੇ ਸਿਰਫ ਇਹ ਹੈ ਕਿ ਹਰੇਕ ਬੰਦਾ ਉਹ ਆਪ ਖਿੱਚ ਲੈਣਾ ਚਾਹੁੰਦਾ। ਤਾਂ ਇਹਦੀ ਹੁਣ ਜਾਂਚ ਹੋਣੀ ਚਾਹੀਦੀ ਹੈ ਜੀ। ਉਹ ਤੇ ਸਾਰੇ ਦੋਸ਼ ਲਾ ਰਹੇ ਆ, ਖਬਰਾਂ ਲੱਗੀਆਂ ਨੇ ਅੱਜ ਅਖਬਾਰਾਂ 'ਚ।
ਜੀ। ਹੂੰ।
ਤਾਂ ਮਤਲਬ ਇਹ ਆ ਕਿ ਇਨਸਾਫ ਤੇ ਹਰੇਕ ਨੂੰ ਚਾਹੀਦਾ ਹੈ ਨਾ।
ਜੀ, ਬਿਲਕੁਲ ਬਿਲਕੁਲ।
ਜੇ ਕੋਈ ਗਲਤ ਦੋਸ਼ ਲਾਉਂਦਾ ਤੇ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ, ਪਰ ਘੱਟੋ ਘੱਟ ਜਿਹੜੀ ਹੈ ਨਾ ਉਹ ਸਥਿਤੀ ਸਾਫ਼ ਤੇ ਸਪਸ਼ਟ ਤੇ ਹੋਵੇ ਨਾ ਕਿ ਤੁਹਾਡੇ ਹੀ ਬੰਦੇ ਆ, ਤੁਹਾਡੇ ਹੀ ਬੰਦੇ ਤੁਹਾਡੇ ਤੇ ਕਿਉਂ ਦੋਸ਼ ਲਾਉਣਗੇ ਜੀ?
ਹੂੰ। ਹੂੰ। ਜੀ।
ਤੇ ਹਰੇਕ ਵਾਰ ਤੁਸੀਂ ਉਹ ਸਹੀ ਹੋਵੋ, ਇਹ ਪਤਾ ਨਹੀਂ ਹੁਣ ਇਹ ਇਲਹਾਮ ਕਿੱਥੋਂ ਹੋਇਆ ਤੁਹਾਨੂੰ, ਇਹ ਇਲਾਹੀ ਪਤਾ ਨਹੀਂ ਆਕਾਸ਼ਬਾਣੀ ਕਿੱਥੋਂ ਤੁਹਾਨੂੰ ਹੋਈ ਆ ਕਿ ਬਈ ਅਸੀਂ ਸਹੀ ਆ, ਸਾਡੇ ਤੇ ਦੋਸ਼ ਲਾਉਣ ਵਾਲਾ 100% ਗਲਤ ਆ।
ਆਹੋ, ਇਹ ਵੀ ਤੇ ਜ਼ਰੂਰੀ ਨਹੀਂ ਹੈ। ਹੂੰ। ਜੀ ਜੀ ਜੀ।
ਤਾਂ ਖੈਰ ਇਹ ਸਾਰਾ ਕੁਛ ਹੈ ਨਾ ਜਿਹੜਾ ਦੇਖਣਾ ਹੋਏਗਾ ਮਾਨ ਸਾਹਿਬ ਨੂੰ ਕਿ ਪੂਰੇ ਪੰਜਾਬ ਦੇ ਵਿੱਚੋਂ ਕਿਤੇ ਨਾ ਕਿਤੇ 10-15 ਦਿਨਾਂ ਬਾਅਦ ਐਸੀ ਘਟਨਾ ਕੋਈ ਜਿਹੜੀ ਉਹ ਨਿਕਲਦੀ ਹੀ ਨਿਕਲਦੀ ਹੈ।
ਹੂੰ। ਨਿਕਲਦੀ ਨਿਕਲਦੀ, ਬਿਲਕੁਲ।
ਉਹ ਤੁਹਾਨੂੰ ਬਦਨਾਮ ਵੀ ਕਰਦੀ ਹੈ ਤੇ ਸ਼ਰੇਆਮ ਵੀ ਕਰਦੀ ਹੈ।
ਹੂੰ। ਆਹੋ, ਚਿੱਠੇ ਵੀ ਖੋਲ ਦਿੰਦੀ ਹੈ।